ਤੁਹਾਨੂੰ ਲੱਗਦਾ ਹੈ ਕਿ ਇਹ ਮੁਨਾਫੇ ਵਾਲਾ ਧੰਦਾ ਹੈ?
ਬਈ ਸਾਡੀ ਸਮਝ 'ਚ ਕੋਈ ਮੁਨਾਫੇ ਵਾਲਾ ਧੰਦਾ ਨਹੀਂ, ਇਹਦੇ ਤੇ ਮਿਹਨਤ ਬਹੁਤ ਆ।
ਤੇ ਜਾਨੀ ਉਹਨਾਂ ਕੁ ਜਿੰਨੇ ਕੁ ਜ਼ਮੀਨ ਦਾ ਮਾਮਲਾ ਵਾ, ਉਹਨੇ ਕੁ ਪੈਸੇ ਬਚ।
ਹਾਂ, ਉਹਨੇ ਕੀ ਪੈਸੇ ਬਣਦੇ ਆ ਜੀ, ਗੱਲ ਤਾਂ ਉਹਨੇ ਸੱਤਰ ਹਜ਼ਾਰ ਰੁਪਇਆ ਦਾ ਰੇਟ ਹੀ ਆ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਇਹਦੇ ਵੱਲ ਠੋਸ ਜਿਹੜੇ ਆ ਕੋਈ ਕਾਨੂੰਨ ਬਣਾਉਣੇ ਚਾਹੀਦੇ ਨੇ, ਅਜਿਹੀਆਂ ਫਸਲਾਂ ਨੂੰ ਤਰਜੀਹ ਦੇਣ ਵਾਸਤੇ ਕੋਈ ਨਿਯਮ ਤੈਅ ਹੋਣੇ ਚਾਹੀਦੇ ਆ?
ਅਸੀਂ ਤਾਂ ਕਹਿੰਦੇ ਜੀ ਜਿਹੜਾ ਬੰਦਾ ਬਾਗ ਲਾਉਂਦਾ ਉਹਨੂੰ ਮਾੜੀ ਮੋਟੀ ਸਬਸਿਡੀ ਵੀ ਦੇਣੀ ਚਾਹੀਦੀ ਹੈ ਸਰਕਾਰ ਨੂੰ।
ਹੂੰ।
ਸਬਸਿਡੀ ਦੇਵੇ ਸਰਕਾਰ, ਫੇਰ ਹੀ ਅਗਲਾ ਬਾਗ ਨੂੰ ਤਰਜੀਹ ਦਊ ਨਾ, ਕੁਛ ਉਹਨੂੰ ਮੁਨਾਫਾ ਫੇਰ ਹੀ ਹੋਊ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ Ajit WebTV ਦੇਖ ਰਹੇ ਹੋ। ਰਾਏਕੋਟ ਦੇ ਨਾਲ ਪਿੰਡ ਜਲਾਲਦੀਵਾਲ ਦੇ ਵਿੱਚ ਖੜੇ ਆ ਔਰ ਜਿੱਥੋਂ ਦੇ ਕਿਸਾਨ ਨੇ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਔਲਿਆਂ ਦੀ ਜਿਹੜੀ ਖੇਤੀ ਕਰਨੀ ਸ਼ੁਰੂ ਕੀਤੀ ਹੋਈ ਆ ਔਰ ਪਿਛਲੇ ਲੰਮੇ ਸਮੇਂ ਤੋਂ ਇਹ ਖੇਤੀ ਕਰ ਰਹੇ ਨੇ। ਬਲਜਿੰਦਰ ਸਿੰਘ, ਇਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਦੇ ਮਨ ਦੇ ਵਿੱਚ ਕਿਵੇਂ ਆਇਆ ਔਰ ਇਹ ਖੇਤੀ ਜਿਹੜੀ ਇਹਨਾਂ ਦੇ ਰੁਜ਼ਗਾਰ ਦਾ ਵੀ ਸਾਧਨ ਆ ਤੇ ਇਹਨਾਂ ਦਾ ਸ਼ੌਕ ਵੀ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਸਤਿ ਸ੍ਰੀ ਅਕਾਲ।
ਹੂੰ ਹੂੰ ਤੇ ਬਲਜਿੰਦਰ ਸਿੰਘ ਜੀ, ਇਹ ਕਦੋਂ ਤੋਂ ਤੁਸੀਂ ਕਰ ਰਹੇ ਹੋ ਇੱਥੇ ਖੇਤੀ?
ਇਹਨੂੰ ਜੀ ਵੀਰ ਤਕਰੀਬਨ ਵੀਹ ਤੀਹ ਸਾਲ ਹੋ ਗਏ ਔਲੇ ਲਾਏ ਨੂੰ ਬੂਟੇ ਨੂੰ।
ਅੱਛਾ, ਤੇ ਇਹ ਔਲੇ ਤੁਸੀਂ ਇਹ ਕਿੰਨੀ ਏਕੜ ਦੇ ਵਿੱਚ ਲਾਏ ਆ ਤੇ ਕਿੰਨੇ ਬੂਟੇ ਨੇ ਤੁਹਾਡੇ ਕੋਲੇ?
ਹੂੰ ਇਹ ਤਕਰੀਬਨ ਡੇਢ ਏਕੜ ਦੇ ਵਿੱਚ ਲੱਗੇ ਆ, ਸੱਠ ਸੱਤਰ ਬੂਟੇ ਆ।
ਅੱਛਾ ਜੀ। ਹੂੰ।
ਹੂੰ
ਤੇ ਇਹ ਜਿਹੜਾ ਔਲਾ, ਜਦੋਂ ਇਹ ਬੂਟਾ ਲਾਇਆ ਸੀ ਤੁਸੀਂ ਤੀਹ ਸਾਲ ਪਹਿਲਾਂ ਲਾਏ ਆ ਬੂਟੇ ਇਹ, ਤਾਂ ਇਹ ਕਿੰਨੇ ਸਮੇਂ ਬਾਅਦ ਫਲ ਦੇਣ ਲੱਗ ਗਿਆ ਸੀਗਾ?
ਹੂੰ ਹੂੰ ਇਹ ਸੱਤ ਅੱਠ ਸਾਲ ਬਾਅਦ ਫਲ ਦੇਣ ਲੱਗਿਆ।
ਅੱਛਾ ਜੀ।
ਹੂੰ
ਤੇ ਤੇ ਮਨ ਦੇ ਵਿੱਚ ਤੁਹਾਡੇ ਖਿਆਲ ਕਿਵੇਂ ਆਇਆ ਕਿ ਔਲੇ ਦੇ ਬੂਟੇ ਲਾਏ ਜਾਣ, ਕੁਝ ਹੋਰ ਵੀ ਲਾ ਸਕਦੇ ਸੀ, ਇਹ ਔਲੇ ਦਾ ਬਾਗ ਹੀ ਲਾਉਣ ਦਾ ਕਿਵੇਂ ਫੁਰਨਾ ਫੁਰਿਆ?
ਉਹ ਸਾਨੂੰ ਏਦਾਂ ਸੀ ਵੀ ਇਹ ਦੋ ਤਿੰਨ ਜਗ੍ਹਾ ਵਰਤਿਆ ਜਾਂਦਾ, ਆਵਲਾ ਕੇਸਰ ਤੇਲ ਬਣਦਾ, ਮੁਰੱਬਾ ਬਣਦਾ, ਅਚਾਰ ਬਣਦਾ, ਇਸ ਲਈ ਸੀ ਵੀ ਇਹਦੀ ਮਾਰਕੀਟਿੰਗ ਮਾਰਕੀਟਿੰਗ ਅੱਛੀ ਹੋਊਗੀ।
ਹੂੰ। ਅੱਛਾ ਜੀ, ਠੀਕ ਹੈ।
ਹਾਂ, ਅਗਰ ਹੁਣ ਇਹਦਾ ਮਾਰਕੀਟ ਦੇ ਹਿਸਾਬ ਨਾਲ ਜੀ ਇਹਦੀ ਮਾਰਕੀਟ ਅੱਛੀ ਨਹੀਂ।
ਤੇ ਹਾਂ, ਉਸ ਗੱਲ ਦੇ ਉੱਪਰ ਵੀ ਆਉਨੇ ਆਪਾਂ। ਤੇ ਜਿਹੜੇ ਤੁਹਾਡੇ ਤੁਸੀਂ ਦੱਸਿਆ ਜਿਵੇਂ ਪੰਜਾਹ ਸੱਠ ਬੂਟੇ ਤੁਸੀਂ ਲਾਏ ਆ, ਇਹ ਕਿੰਨਾ ਕੁ ਫਲ ਦੇ ਦਿੰਦੇ ਆ?
ਹੂੰ
ਇੱਕ ਕਿੰਨੀ ਵਾਰੀ ਫਲ ਦਿੰਦੇ ਆ ਇਹ ਤੇ ਕਿੰਨਾ ਦਿੰਦੇ ਆ?
ਇਹਨਾਂ ਨੇ ਜੀ ਸਾਲ ਚ ਇੱਕ ਵਾਰੀ ਫਲ ਦੇਣਾ, ਤਕਰੀਬਨ ਇੱਕ ਬੂਟੇ ਤੇ ਢਾਈ ਤਿੰਨ ਕੁਇੰਟਲ ਫਲ ਲੱਗ ਜਾਂਦਾ।
ਅੱਛਾ, ਠੀਕ।
ਹਾਂ
ਤੇ ਫਿਰ ਇਹਦੀ ਤੁਸੀਂ ਮਾਰਕੀਟ ਕਿੱਦਾਂ ਕਰਦੇ ਹੋ, ਮੰਡੀਕਰਨ ਕਿੱਦਾਂ ਕਰਦੇ ਹੋ? ਤੁਸੀਂ ਇਹਨੂੰ ਹੋਲਸੇਲ ਦੇ ਭਾਅ ਮੰਡੀ ਦੇ ਵਿੱਚ ਜਾ ਕੇ ਸੁੱਟ ਕੇ ਆਉਂਦੇ ਆ ਜਾਂ ਤੁਹਾਡੀ ਕੋਈ ਤੁਹਾਡੇ ਇੱਥੇ ਖਰੀਦਦੇ ਹੋ, ਜਾਂ ਫਿਰ ਇਹਨੂੰ ਤੁਸੀਂ ਇੱਕ ਫੜੀ ਲਾ ਕੇ ਬਕਾਇਦਾ ਤੌਰ ਤੇ ਵੇਚਦੇ ਹੋ, ਕਿਵੇਂ ਕਿਵੇਂ ਵੇਚਦੇ ਹੋ?
ਹਾਂ ਜੀ, ਮੰਡੀ 'ਚ ਇਹਦੀ ਸਾਨੂੰ ਕੋਈ ਮਾਰਕੀਟ ਨਹੀਂ ਮਿਲਦੀ ਜੀ, ਤੀਹ ਰੁਪਏ ਕੇਜੀ ਤੋਂ ਵੱਧ ਰੇਟ ਨਹੀਂ ਮਿਲਦਾ।
ਹੂੰ। ਅੱਛਾ ਜੀ।
ਇਹ ਤਾਂ ਫਿਰ ਇੱਥੇ ਇੱਥੇ ਬਾਗ ਦੇ ਸਾਹਮਣੇ ਰੇਹੜੀ ਲਗਾ ਕੇ ਪੰਜਾਹ ਰੁਪਏ ਕੇਜੀ ਵੇਚਦੇ ਆ।
ਅੱਛਾ, ਤੇ ਮਤਲਬ ਤੁਹਾਨੂੰ ਲੱਗਦਾ ਹੈ ਕਿ ਇਹ ਮੁਨਾਫੇ ਵਾਲਾ ਧੰਦਾ ਹੈ?
ਹਾਂ, ਬਈ ਸਾਡੀ ਸਮਝ 'ਚ ਕੋਈ ਮੁਨਾਫੇ ਵਾਲਾ ਧੰਦਾ ਨਹੀਂ, ਇਹਦੇ ਤੇ ਮਿਹਨਤ ਬਹੁਤ ਆ।
ਹੂੰ
ਤਿੰਨ ਚਾਰ ਬੰਦੇ ਰੋਜ਼ਾਨਾ ਕੰਮ ਕਰਦੇ ਆ, ਤਕਰੀਬਨ ਸੱਤਰ ਪਝੱਤਰ ਦਿਨ 'ਚ ਇਹ ਨਿਬੜਨੇ ਆ ਸਾਰੇ।
ਅੱਛਾ ਜੀ।
ਹਾਂ, ਲੇਬਰ ਬਹੁਤ ਜ਼ਿਆਦਾ ਪੈਂਦੀ ਹੈ ਜੀ।
ਮਤਲਬ ਹੂੰ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਬੂਟਾ ਜਿਹੜਾ ਦੋ ਢਾਈ ਕੁਆਂਟਲ ਜਿਹੜਾ ਇਹ ਫਲ ਦੇ ਦਿੰਦਾ, ਤੇ ਜੇ ਪੰਜਾਹ ਬੂਟਿਆਂ ਦੀ ਗੱਲ ਕਰੀਏ ਤਾਂ ਕਹਿ ਸਕ
ਤਕਰੀਬਨ ਪੰਜ ਲੱਖ ਦੇ ਬੂਟੇ ਹੋ ਗਏ ਨਾ, ਤਕਰੀਬਨ ਛੇ ਲੱਖ ਦੇ ਵੀ ਬਣ ਸਕਦੇ ਆ।
ਹਾਂ ਬਿਲਕੁਲ।
ਉਹਦੇ 'ਚੋਂ ਜੀ ਚਾਲੀ ਪਰਸੈਂਟ ਇਹ ਕੰਮ ਨਹੀਂ ਆਉਂਦਾ, ਖਰਾਬ ਹੋ ਜਾਂਦਾ ਫਲ।
ਹੂੰ ਅੱਛਾ, ਤੇ ਮਤਲਬ ਇਹ ਕਹਿ ਸਕਦੇ ਆ ਵੀ ਲੇਬਰ ਲੂਬਰ ਕੱਢ ਕੇ ਕੁਛ ਤੇ ਜਾਨੀ ਉਹਨਾਂ ਕੁ ਜਿੰਨੇ ਕੁ ਜ਼ਮੀਨ ਦਾ ਮਾਮਲਾ ਵਾ ਉਹਨੇ ਕੁ ਪੈਸੇ ਬਚੇ।
ਹਾਂ ਹਾਂ, ਉਹਨੇ ਕੀ ਪੈਸੇ ਬਣਦੇ ਆ ਜੀ, ਗੱਲ ਤਾਂ ਉਹਨੇ ਸੱਤਰ ਹਜ਼ਾਰ ਰੁਪਇਆ ਦਾ ਰੇਟ ਹੀ ਆ।
ਹੂੰ
ਤਕਰੀਬਨ ਸਾਨੂੰ ਸੱਤਰ ਅੱਸੀ ਹਜ਼ਾਰ ਹੀ ਇਹਦਾ ਠੇਕਾ ਮਿਲਦਾ ਜੇ ਠੇਕੇ ਤੇ ਦਿੰਨੇ ਆ ਬਾਗ, ਇਦੋਂ ਵੱਧ ਨਹੀਂ ਬਣਦਾ।
ਅੱਛਾ ਜੀ। ਹੂੰ ਤੇ ਜਦੋਂ ਤੁਸੀਂ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਸੀਗਾ, ਤੁਸੀਂ ਇਹ ਸੋਚਿਆ ਕਿ ਬਹੁਤ ਸਾਰੇ ਉਹਦੇ ਚ ਮੁਨਾਫਾ ਹੋਊਗਾ, ਤੇ ਅੱਜ ਜਦੋਂ ਮੰਡੀ ਬਾਰੇ ਸੋਚਦੇ ਆ ਤਾਂ ਮੰਡੀ ਦੇ ਵਿੱਚੋਂ ਤੁਸੀਂ ਦੇਖਦੇ ਹੋ ਤੁਸੀਂ ਵੀ ਇਹਦੇ ਚੋਂ ਬਹੁਤਾ ਕੱਢਣ ਪਾਉਣ ਨੂੰ ਨਹੀਂ ਹੈ, ਤੁਹਾਡੇ ਆਪਣੇ ਵਿਚਾਰ ਨੇ।
ਹੂੰ ਹਾਂ,
ਤੇ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਕਿਸਾਨ ਆ ਜਿਹੜਾ ਉਹ ਜ਼ਿਮੀਂਦਾਰ ਫਸਲੀ ਚੱਕਰ ਚੋਂ ਨਿਕਲੇ, ਦਾਲਾਂ ਬੀਜੇ ਜਾਂ ਹੋਰ ਜਿਹੜੀਆਂ ਫਸਲਾਂ ਨੇ, ਤਾਂ ਗੰਨਾ ਬੀਜੇ ਜਾਂ ਕੁਝ ਹੋਰ ਫਸਲਾਂ ਜਿਹੜੀਆਂ ਨੇ ਉਹਨਾਂ ਬਾਰੇ ਗੱਲ ਕਰਦੇ ਆ।
ਹੁਣ ਤੁਸੀਂ ਏਦਾਂ ਮੰਨੋ ਵੀ ਪੰਜਾਹ ਰੁਪਏ ਕਿਲੋ ਦਾ ਕੱਦੂ ਵਿਕ ਜਾਂਦੇ ਆ,
ਹਾਂ ਬਿਲਕੁਲ।
ਠੀਕ ਨਹੀਂ?
ਹੂੰ
ਹੁਣ ਜੇ ਇਹਦਾ ਪੰਜਾਹ ਰੁਪਏ ਕੇਜੀ ਰੇਟ ਆ ਤਾਂ ਫਿਰ ਕੀ ਰੇਟ ਹੋਇਆ ਇਹਦਾ?
ਹੂੰ ਬਿਲਕੁਲ। ਤੇ ਆਪਣੇ ਇਹ ਕਿਹੜੇ ਮਹੀਨੇ 'ਚ ਜਾ ਕੇ ਫਲ ਲੱਗਣਾ ਸ਼ੁਰੂ ਹੁੰਦਾ ਹੈ?
ਇਹਨੂੰ ਜੀ ਜਾ ਕੇ ਨੌਵੇਂ ਮਹੀਨੇ 'ਚ ਫਲ ਲੱਗਣਾ, ਜਾ ਕੇ ਦਸਵੇਂ ਦੀ ਵੀਹ ਤਰੀਕ ਤੋਂ ਬਾਅਦ ਇਹ ਤੋੜਨ ਵਾਲਾ ਬਣਨਾ,
ਹੂੰ ਅੱਛਾ ਜੀ,
ਫਿਰ ਐਂਡ ਬਾਰ੍ਹਵੇਂ ਮਹੀਨੇ ਤੱਕ ਖਤਮ ਹੋ ਜਾਏਗਾ ਸਾਰਾ ਫਲ ਫਲੂ ਜੋ ਇਹਦਾ ਵਿਕ ਜਾਏਗਾ ਸਾਰਾ ਫਿਰ।
ਠੀਕ ਹੈ। ਤੇ ਉਸ ਤੋਂ ਬਾਅਦ ਬਾਗ ਫਿਰ ਇਹ ਤੁਹਾਡਾ ਬਿਲਕੁਲ ਸੁੰਨਾ ਕਿ ਜਾਏ ਤੇ ਜਿਸ ਤਰ੍ਹਾਂ ਦੇਖ ਸਕਦੇ ਹਾਂ ਥੱਲੇ ਧਰਤੀ ਦੀ ਜਗ੍ਹਾ ਜਿਹੜੀ ਹੈ ਕਾਫੀ ਖਾਲੀ ਹੁੰਦੀ ਹੈ, ਕੁਝ ਹੋਰ ਵੀ ਬਿਜਾਈ ਕਰਦੇ ਹੋ?
ਉਹ ਫਿਰ ਉਦਾਂ ਜੀ, ਹਾਂ ਉਦਾਂ ਫਿਰ ਅਸੀਂ ਜੀ ਇਹਦੇ ਚ ਜੌਆਂ ਜੂਆਂ ਦਾ ਸਿੱਟਾ ਦੇ ਦਿੰਦੇ ਆ, ਬਾਅਦ ਵਿੱਚ ਦਾਣੇ ਨੂੰ ਡੰਗਰਾਂ ਨੂੰ ਜੌਂ ਹੋ ਜਾਂਦੇ।
ਅੱਛਾ ਠੀਕ ਹੈ, ਯਾਨੀ ਕਹਿ ਸਕਦੇ ਹਾਂ ਵੀ ਤੁਸੀਂ ਦੋ ਫਸਲਾਂ ਲੈਣੇ ਕਰਕੇ ਤੁਹਾਡਾ ਤਾਂ ਚੱਲੀ ਜਾਂਦਾ ਸਾਰਾ।
ਹਾਂ ਹਾਂ ਹਾਂ, ਸਾਨੂੰ ਆਇਆ ਵਿੱਚ ਪੱਠੇ ਵੀ ਹੋ ਜਾਂਦੇ ਆ ਨਾ, ਸੌਣੀ 'ਚ ਪੱਠੇ, ਹਾੜੀ 'ਚ ਜੌਂ ਹੋ ਜਾਂਦੇ ਆ।
ਹੂੰ ਹੂੰ
ਇਹੀ ਲਾਭ ਆ ਸਾਨੂੰ ਬਸ
ਅੱਛਾ।
ਵੀ ਪੱਠੇ ਜੌਂ ਫ੍ਰੀ ਹੋ ਜਾਂਦੇ ਆ, ਠੇਕੇ ਜਿੰਨੇ ਪੈਸੇ ਆ ਜਾਂਦੇ ਸਾਨੂੰ।
ਹੂੰ ਤੇ ਸਰਕਾਰਾਂ ਜਿਸ ਤਰ੍ਹਾਂ ਦੀ ਗੱਲ ਕਰਦੀਆਂ ਵਾ ਜਾਂ ਸਾਡੀਆਂ ਯੂਨੀਵਰਸਿਟੀਆਂ ਕਹਿੰਦੀਆਂ ਵਾ ਫਸਲਾਂ ਜਿਹੜੀ ਵਿਭਿੰਨਤਾ ਲੈ ਕੇ ਆਓ, ਤਬਦੀਲੀ ਆਉਣੀ ਚਾਹੀਦੀ ਹੈ, ਤਾਂ ਉਹਨਾਂ ਦੇ ਦਾਅਵੇ ਕਿੰਨੇ ਕੁ ਸਹੀ ਨੇ?
ਦਾਅਵਿਆਂ ਨੂੰ ਕੀ ਕਰੀਏ ਜੀ ਹੁਣ, ਤਕਰੀਬਨ ਕਮ ਸੇ ਕਮ ਇਹਦਾ ਸੌ ਰੁਪਏ ਕੇਜੀ ਦਾ ਰੇਟ ਚਾਹੀਦਾ ਨਾ, ਜਿਹੜੇ ਹਿਸਾਬ ਨਾਲ ਇਹ ਹੈ, ਕਿੰਨੀ ਕੀਮਤੀ ਚੀਜ਼ ਆ ਵਾਲਾ।
ਹੂੰ ਬਿਲਕੁਲ।
ਸਿਆਣਿਆਂ ਨੇ ਐਵੇਂ ਤਾਂ ਨਹੀਂ ਕਿਹਾ ਵੀ ਔਲੇ ਦਾ ਖਾਦੇ ਦਾ ਤੇ ਮਗਰੋਂ ਸਵਾਦ ਆਏਗਾ।
ਹੂੰ
ਇਹ ਚੀਜ਼ ਵੀ ਕੀਮਤੀ ਆ ਨਾ ਇਹਦੀ ਮਾਰਕੀਟ ਦੇ ਹਿਸਾਬ ਨਾਲ। ਸਾਡੇ ਫਿੱਟ ਬੈਠਾ ਨਹੀਂ ਜੀ ਇਹ, ਸਾਡੇ ਨਹੀਂ ਫਿੱਟ ਬੈਠਾ।
ਅੱਛਾ। ਹੂੰ ਤੇ ਤੁਹਾਨੂੰ ਜਿਸ ਤਰ੍ਹਾਂ ਹੁਣ ਤੀਹ ਸਾਲ ਤੋਂ ਤੁਸੀਂ ਇਹ ਗੱਲ ਨੂੰ ਬਰਦਾਸ਼ਤ ਕਰਦੇ ਆ ਰਹੇ ਹੋ, ਤਾਂ ਅੱਗੇ ਤੁਹਾਨੂੰ ਕੀ ਲੱਗਦਾ ਤੁਹਾਡੇ ਬਾਗ ਦਾ ਭਵਿੱਖ ਕੀ ਹੈ?
ਹੁਣ ਬਾਗ ਤਾਂ ਇਹ ਪੱਟਣਾ ਹੀ ਪਊਗਾ ਜੀ, ਹੋਰ ਕੀ ਹੋਊਗਾ ਫਿਰ, ਇਦੋਂ ਕੀ ਕਰਾਂਗੇ ਇਹਨੂੰ ਫਿਰ।
ਹੂੰ
ਜੇ ਹੁਣ ਮੰਨ ਲਓ ਵੀ ਸੱਤਰ ਹਜ਼ਾਰ ਠੇਕਾ, ਇਹ ਠੇਕੇ ਜਿੰਨੇ ਅੱਸੀ ਹਜ਼ਾਰ ਰੁਪਈਆ ਵੀ ਆਇਆ, ਸੱਤਰ ਪਝੱਤਰ ਹਜ਼ਾਰ ਦੇ ਚੌਲ ਹੋ ਜਾਣੇ ਆ, ਫਿਰ ਕਣਕ ਹੋਊਗੀ। ਇਹਨੇ ਇੱਕ ਵਾਰੀ ਫਲ ਦੇਣਾ ਸਾਲ ਚ, ਗੱਲ ਤਾਂ ਇੰਨੀ ਫਰਕ ਆ ਨਾ।
ਹੂੰ। ਤੇ ਜਿਹੜੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ, ਬੜੇ ਚਾਅ ਨਾਲ ਬਾਗ ਲਾਇਆ ਤੁਹਾਡੇ ਬਜ਼ੁਰਗਾਂ ਨੇ ਤੇ ਜਾਂ ਕਿਸੇ ਹੋਰ ਜਿਨ੍ਹਾਂ ਨੇ, ਤਾਂ ਅੱਜ ਮਨ ਦੇ ਵਿੱਚ ਜਦੋਂ ਇਹ ਬਾਗ ਪੱਟਣ ਦੀ ਗੱਲ ਆਉਂਦੀ ਆ ਤਾਂ ਮਨ ਦੇ ਵਿੱਚ ਚੀਸ ਜੀ ਉੱਠਦੀ ਆ।
ਹਾਂ ਹਾਂ, ਮਾਰਕੀਟ ਦੇ ਹਿਸਾਬ ਨਾਲ ਪੱਟਣਾ ਪੈਣਾ ਨਾ ਸਾਨੂੰ ਮਾਰਕੀਟ। ਹਾਂ, ਚੀਜ਼ ਤਾਂ ਉੱਠੂਗੀ ਨਾ ਹੁਣ ਇੰਨੇ ਪਲੇ ਪਲਾਏ ਬੂਟੇ।
ਹੂੰ
ਪਹਿਲੀ ਗੱਲ ਤਾਂ ਸਰਕਾਰ ਨੂੰ ਇਹਦਾ ਰੇਟ ਦਾ ਫਿਕਸ ਕਰਨਾ ਚਾਹੀਦਾ, ਸਮਝਿਆ ਗੱਲ?
ਹੂੰ
ਪਹਿਲੀ ਗੱਲ ਤਾਂ ਦਰਖਤ ਆਕਸੀਜਨ ਦਿੰਦੇ ਹੁਣ ਇਹ, ਜਦੋਂ ਪੱਟਾਂਗੇ ਤਾਂ ਆਪਣੀ ਆਕਸੀਜਨ ਵੀ ਖਤਮ ਹੋਊਗੀ ਨਾ, ਜਿਹੜੀ ਦੇ ਰਹੇ ਆ ਉਹ ਵੀ ਜਾਊਗੀ ਉਦਾਂ ਹੀ।
ਹੂੰ ਹੂੰ ਬਿਲਕੁਲ।
ਜਦੋਂ ਹੁਣ ਬਾਗ ਹੀ ਪੱਟ ਤਾਂ ਫਿਰ ਕਰਾਂਗੇ ਕੀ ਇਹਨੂੰ?
ਤੇ ਜਿਹੜੇ ਹੋਰ ਕਿਸਾਨ ਨੇ ਉਹ ਵੀ ਸੋਚ ਰਹੇ ਆ ਕਿ ਅਸੀਂ ਮਤਲਬ ਹੋਰ ਜਿਹੜੀਆਂ ਫਸਲਾਂ ਲਾਈਏ ਝੋਨਾ ਕਣਕ ਨੂੰ ਛੱਡ ਕੇ, ਕਿਉਂਕਿ ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਸਾਡੀ ਜਿਹੜੀ ਜ਼ਮੀਨ ਆ ਉਹ ਵੀ ਜਿਹੜੀ ਜ਼ਹਿਰੀਲੀ ਹੋ ਰਹੀ ਹੈ, ਹਵਾ ਪਾਣੀ ਜਿਹੜਾ ਉਹ ਵੀ ਸਾਡਾ ਪਾਣੀ ਵੀ ਘਟ ਰਿਹਾ, ਹਵਾ ਵੀ ਸਾਡੀ ਜ਼ਹਿਰੀਲੀ ਹੋ ਰਹੀ ਹੈ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਇਹਦੇ ਵੱਲ ਠੋਸ ਜਿਹੜੇ ਆ ਕੋਈ ਕਾਨੂੰਨ ਬਣਾਉਣੇ ਚਾਹੀਦੇ ਨੇ, ਅਜਿਹੀਆਂ ਫਸਲਾਂ ਨੂੰ ਤਰਜੀਹ ਦੇਣ ਵਾਸਤੇ ਕੋਈ ਨਿਯਮ ਤੈਅ ਹੋਣੇ ਚਾਹੀਦੇ ਆ?
ਅਸੀਂ ਤਾਂ ਕਹਿੰਦੇ ਜੀ ਜਿਹੜਾ ਬੰਦਾ ਬਾਗ ਲਾਉਂਦਾ ਉਹਨੂੰ ਮਾੜੀ ਮੋਟੀ ਸਬਸਿਡੀ ਵੀ ਦੇਣੀ ਚਾਹੀਦੀ ਹੈ ਸਰਕਾਰ ਨੂੰ।
ਹੂੰ
ਸਬਸਿਡੀ ਦੇਵੇ ਸਰਕਾਰ, ਫੇਰ ਹੀ ਅਗਲਾ ਬਾਗ ਨੂੰ ਤਰਜੀਹ ਦਊ ਨਾ, ਕੁਛ ਉਹਨੂੰ ਮੁਨਾਫਾ ਫੇਰ ਹੀ ਹੋਊ।
ਹੂੰ ਬਿਲਕੁਲ।
ਇਹਦਾ ਅਸੀਂ ਆਪਦੇ ਆਪ ਹੀ ਪਾਲੇ ਆ, ਕੋਈ ਇਹਦੇ ਸਬਸਿਡੀ ਨਹੀਂ, ਕੁਛ ਨਹੀਂਗਾ। ਗੱਲ ਤਾਂ ਇਹ ਹੈ ਨਾ।
ਤੇ ਇਹ ਜਿਹੜੀ ਫਸਲ ਆ, ਜਦੋਂ ਫਸਲ ਸ਼ੁਰੂ ਹੋ ਜਾਂਦੀ ਹੈ, ਇਹਦੀ ਤੁੜਾਈ ਸ਼ੁਰੂ ਹੋ ਜਾਂਦੀ ਹੈ, ਤਾਂ ਐਂਡ ਤੱਕ ਜਦੋਂ ਤੁਸੀਂ ਫਲ ਫਾਲਾ ਜਿਹੜਾ ਸਾਰਾ ਵੇਚ ਦਿੰਦੇ ਹੋ, ਉਦੋਂ ਤੱਕ ਤੁਹਾਡੀ ਕਿੰਨੀ ਕੁ ਆਮਦਨ ਹੋ ਜਾਂਦੀ ਤੇ ਕਿੰਨਾ ਖਰਚਾ ਹੋ ਜਾਂਦਾ?
ਹਾਂਜੀ, ਹੂੰ ਆਮਦਨ ਤਾਂ ਜੀ ਸਾਡੇ ਕੋਲੇ ਤਾਂ ਆਇਆ ਨਾ ਵੀ ਅਸੀਂ ਤਾਂ ਠੇਕੇ ਤੇ ਦੇ ਦੇਣਾ ਪਾ ਕੇ, ਉਹ ਤਾਂ ਉਹਨਾਂ ਨੂੰ ਪਤਾ ਜਿਹਨਾਂ ਨੇ ਠੇਕੇ ਤੇ ਲਿਆ, ਸਾਡਾ ਅਸੀਂ ਤਾਂ ਟੋਟਲੀ ਠੇਕੇ ਤੇ ਦੇ ਦਿੰਦੇ ਆ ਉਹ ਬੰਦੇ ਨੂੰ ਮਾਲੀ।
ਹੂੰ ਅੱਛਾ ਜੀ। ਹੂੰ ਆ ਆਪ ਨਹੀਂ ਮਾਰਕੀਟ ਕਰਦੇ ਤੁਸੀਂ?
ਆਹ ਮਾਰਕੀਟ ਸੱਤ ਹੁੰਦੀ ਨਹੀਂ, ਹੁਣ ਖੇਤੀ ਵੀ ਆ ਨਾਲ, ਵੀਹ ਤੀਹ ਕਿੱਲੇ ਦੀ ਖੇਤੀ ਆ, ਫਿਰ ਉਹ ਦਸਵੇਂ ਮਹੀਨੇ ਦੀ ਵੀਹ ਤਰੀਕ ਤੋਂ ਬਾਅਦ ਤਾਂ ਤੋੜਨ ਵਾਲੇ ਹੋਣੇ, ਉਸੇ ਟਾਈਮ ਅਸੀਂ ਝੋਨਾ ਵੱਢਣਾ, ਕਣਕ ਵੀ, ਇਹ ਟਾਈਮ ਵੀ ਨਹੀਂ ਸਾਡੇ ਕੋਲੇ।
ਹੂੰ ਹੂੰ ਜੀ ਬਿਲਕੁਲ। ਸਰਕਾਰਾਂ ਦਾਅਵੇ ਕਰਦੀਆਂ ਕਿ ਕਿਸਾਨ ਜਿਹੜਾ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਤੇ ਹੋਰਨਾਂ ਫਸਲਾਂ ਨੂੰ ਤਰਜੀਹ ਦੇਵੇ, ਪਰ ਸਰਕਾਰਾਂ ਦੇ ਦਾਅਵੇ ਉਦੋਂ ਇਹ ਜਿਹੜੇ ਆ ਹਵਾ ਦੇ ਵਿੱਚ ਤੀਰ ਸਾਬਤ ਹੁੰਦੇ ਨੇ ਜਦੋਂ ਕਿਸਾਨ ਕੋਸ਼ਿਸ਼ ਤਾਂ ਜ਼ਰੂਰ ਕਰਦਾ, ਪਰ ਉਹਨੂੰ ਉਹਨਾਂ ਦੀਆਂ ਉਗਾਈਆਂ ਹੋਈਆਂ, ਪੈਦਾ ਕੀਤੀਆਂ ਹੋਈਆਂ ਫਸਲਾਂ ਦਾ ਬਣਦਾ ਜਿਹੜਾ ਮੁੱਲ ਨਹੀਂ ਮਿਲਦਾ। ਕੀ ਸਰਕਾਰ ਆਪਣੇ ਕੀਤੇ ਹੋਏ ਦਾਅਵਿਆਂ ਦੇ ਉੱਤੇ ਵਿਚਾਰ ਕਰੇਗੀ ਤਾਂ ਜਾਂ ਜਿਹੜੀ ਕਿਸਾਨਾਂ ਦੇ ਅੰਦਰ ਉੱਠਦੀ ਚੀਸ ਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰੇਗੀ? ਸ਼ਾਇਦ ਇਹ ਸਵਾਲ ਸੋਚਣ ਵਾਲਾ। Ajit WebTV ਲਈ ਜਗਰਾਉਂ ਤੋਂ ਕੁਲਦੀਪ ਸਿੰਘ ਲੋਟ ਦੀ ਵਿਸ਼ੇਸ਼ ਰਿਪੋਰਟ।